ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਤੇ ਅੱਜ ਮੈਂ ਚੱਲਿਆ ਜੀ ਸ੍ਰੀ ਚਮਕੌਰ ਸਾਹਿਬ। ਤੁਹਾਨੂੰ ਪਤਾ ਹੀ ਹੈ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਆਪਾਂ ਵੀ ਮੱਥਾ ਟੇਕ ਕੇ ਆਉਣਾ, ਤੁਹਾਨੂੰ ਵੀ ਗੁਰਦੁਆਰਿਆਂ ਦੇ ਦਰਸ਼ਨ ਕਰਾਵਾਂਗੇ ਤੇ ਜੁੜੇ ਰਹੋ ਜੀ ਬਲੌਗ ਦੇ ਨਾਲ। ਆਜੋ ਜੀ। ਹਾਲੇ ਵੀ ਸਵੇਰੇ ਸਵੇਰੇ ਮੈਂ ਲੇਟ ਹੋ ਗਿਆ, ਭੀੜ ਕਾਫੀ ਜ਼ਿਆਦਾ ਹੋ ਗਈ। ਵਾਹਿਗੁਰੂ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਸਾਜਰੇ ਸਾਜਰੇ ਬਹੁਤ ਭੀੜ ਆ, ਮੈਨੂੰ ਲੱਗਿਆ ਵੀ ਚਲੋ ਸਵੇਰੇ ਮੱਥਾ ਟੇਕ ਆਵਾਂਗੇ, ਪਰ ਇੱਧਰ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਭੀੜ ਆ।
ਪਰ ਇੱਕ ਮੌਕਾ ਤੈਨੂੰ ਹੋਰ ਦੇ ਰਹੇ ਆ, ਜੇ ਤੂੰ ਇੱਥੇ ਸਾਹਮਣੇ ਆ ਜਾਵੇਂਗਾ ਨਾ ਇੱਕ ਵਾਰੀ।
ਵਾਹਿਗੁਰੂ, ਵਾਹਿਗੁਰੂ।
ਸੱਚੇ ਪਾਤਸ਼ਾਹ ਨੇ ਹਿਰਦੇ ਵਿੱਚ
ਅੱਛਾ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਅਸ਼ਟਨਾਮ ਘੋੜੇ ਦਾ ਐਡੀ ਦਿਆਲਤਾ ਦੇ ਘਰ ਵਿੱਚ ਹਨ ਸੱਚੇ ਪਾਤਸ਼ਾਹ।
ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਗੜ੍ਹੀ ਸਾਹਿਬ ਦੇ ਜੀ। ਤੇ
ਹਲੋ ਜੀ, ਹਲੋ ਜੀ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।
ਲੰਗਰ ਦੀ ਸੇਵਾ ਚੱਲ ਰਹੀ ਹੈ, ਸੈਂਡਵਿਚ ਵੀ ਚੱਲ ਰਹੇ ਆ ਇੱਧਰ। ਲਿਆਈ ਸੈਂਡਵਿਚ ਲਿਆਂਦਾ ਤੈਂ ਵੀ? ਸੈਂਡਵਿਚ ਪਕੌੜੇ ਖਾ ਲਾ, ਪਕੌੜੇ ਨਹੀਂ ਖਾਣੇ। ਸਵੇਰੇ ਮੱਥਾ ਮੁੱਥਾ ਟੇਕ ਲਿਆ ਤਾ ਜੀ ਤੇ ਪਹੁੰਚ ਗਏ ਜੀ ਹੁਣ ਪਿੰਡ ਵਾਲੇ ਲੰਗਰ ਤੇ, ਸੇਵਾ ਸੂਵਾ ਕਰਾਉਂਦੇ ਆ ਤੇ ਅੱਜ ਨਾਲੇ ਨਗਰ ਕੀਰਤਨ ਵੀ ਨਿਕਲਣਾ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਕੇ ਜਾਓ।
ਆਹ ਦੇਖੋ ਜੀ, ਭੀੜ ਬਹੁਤ ਜ਼ਿਆਦਾ ਏ।
ਜਿਹੜੇ ਭਾਈ ਸਾਈਡ ਤੋਂ ਲਾ ਕੇ ਬਰਤਨ ਗੇਟ ਤੋਂ ਲੈ ਕੇ ਜਾਓ।
ਇੱਧਰ ਆਪਣੇ ਪਿੰਡ ਦਾ ਲੰਗਰ ਆ ਜੀ,
ਬਰਤਨਾਂ ਦੀ ਸੇਵਾ ਭਾਈ ਗੇਟ ਪਰ ਸੇਵਾਦਾਰ ਕਰਦੇ ਹਨ। ਆਪਣਾ ਆਪਣਾ ਬਰਤਨ ਲੈ ਕੇ ਭਾਈ ਲੰਗਰ ਦੇ ਵਿੱਚ, ਪੰਗਤ ਦੇ ਵਿੱਚ ਬੈਠ ਕੇ।
ਇੱਧਰ ਚੱਲ ਰਿਹਾ ਜੀ ਬ੍ਰੈਡ ਪਕੌੜਿਆਂ ਦਾ ਲੰਗਰ।
ਲੈ ਜਾਓ, ਲੈ ਜਾਓ, ਥੋੜ੍ਹੇ ਥੋੜ੍ਹੇ ਲੈ ਜਾਓ, ਜਿੰਨੇ ਜਿੰਨੇ ਹੈਗੇ ਆ, ਲੈ ਜਾਓ, ਲੈ ਜਾਓ, ਲੈ ਜਾਓ।
ਲੰਗਰ ਦੀ ਸੇਵਾ ਚੱਲ ਰਹੀ ਹੈ ਜੀ। ਨਿਹੰਗਾਂ ਦੇ ਘੋੜੇ ਜਾਂਦੇ, ਦੇਖੇ ਦੇਖੇ, ਬਚਿਓ ਬਚਿਓ।
ਗੁਰਵਰਿਆ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਹਰ ਮੈਦਾਨ ਫਤਿਹ ਹੋਵੇ ਸੱਚੇ ਪਾਤਸ਼ਾਹ ਜੀ ਮਹਾਰਾਜ। ਸਨਮਾਨਯੋਗ ਸੰਗਤ ਜੀ, ਸਤਿਗੁਰਾਂ ਦੇ ਪਾਵਨ ਪਵਿੱਤਰ ਸ੍ਰੀ ਨਿਸ਼ਾਨ ਸਾਹਿਬ, ਸਤਿਕਾਰਯੋਗ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ, ਮੌਜੂਦਾ ਮੁਖੀ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ, ਸਿੰਘ ਸਾਹਿਬ ਜਥੇਦਾਰ ਸੰਤ ਬਾਬਾ ਗੁਰਦੇਵ ਸਿੰਘ ਸਾਹਿਬ ਜੀ, ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ ਜੀ ਵਾਲੇ ਪਾਵਨ ਚਰਨਾਂ ਦੇ ਵਿੱਚ ਗੁਰਧਾਮਾਂ ਨੂੰ ਪਰਸਦਿਆਂ ਹੋਇਆਂ ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਰਹੇ ਹਨ। ਸ਼ਹੀਦਾਂ ਸਿੰਘਾਂ ਦੇ ਪਾਵਨ ਚਰਨਾਂ ਦੇ ਵਿੱਚ
हेलो, हाँ जी। हाँ, निकलने वाला है यार।
ਕਰੋ ਜੀ ਦਰਸ਼ਨ ਨਗਰ ਕੀਰਤਨ ਦੇ।
ਮਿੱਤਰ ਪਿਆਰੇ ਨੂੰ ਹਾਂ ਮੁਰੀਦਾਂ ਦਾ ਕਹਿਣਾ, ਯਾਰੜੇ ਦਾ ਸਾਨੂੰ ਸਫ਼ਰ ਚੰਗਾ, ਪੱਤ ਖਿੜਿਆਂ ਦਾ ਰਹਿਣਾ, ਯਾਰੜੇ ਦਾ ਸਾਨੂੰ ਸਫ਼ਰ ਚੰਗਾ।
ਲੋ ਜੀ, ਹੁਣ ਅਸੀਂ ਆਏ ਆ ਜੀ ਇੱਧਰ ਕੀਲਾ ਪਟਾਈ ਦੇਖਣ ਸਟੇਡੀਅਮ 'ਚ। ਪਿਛਲੇ ਸਾਲ ਨਾਲੋਂ ਕਾਫੀ ਜ਼ਿਆਦਾ ਭੀੜ ਹੈ। ਆਹ ਦੇਖੋ ਜੀ, ਇੱਧਰ ਤੁਹਾਨੂੰ ਦਿਖਾਉਂਦੇ ਆ, ਸਾਰਾ ਸਟੇਡੀਅਮ ਭਰਿਆ ਪਿਆ। ਇੱਥੇ ਤੱਕ ਨਿਗਾਹ ਜਾਂਦੀ ਹੈ, ਬੰਦੇ ਹੀ ਬੰਦੇ, ਸਾਰੀ ਸੰਗਤ ਬੈਠੀ ਹੈ। ਦੇਖੀ, ਦੇਖੀ, ਦੇਖੀ।
ਤੁਹਾਡੋ ਪਾਸੇ ਪਾਸੇ ਹੋ ਜਾ।
ਓਏ, ਭੱਜਣਾ ਪੈਂਦਾ ਉਰੇ ਤਾਂ।
ਪਾਸੇ ਹੋ ਜਾਓ ਪਾਸੇ।
ਉਹ ਜਾਣਗੇ ਲੈ ਕੇ ਆ।
ਦੇਖੀ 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 ਬਾਈ, ਇੱਧਰ ਨੂੰ ਨਾ ਆ ਜੀ। ਦੀਪੜੇ ਪਾਤੀ ਦੀ ਬਾਈ ਨੇ। ਬਾਈ ਸਟੇਡੀਅਮ ਤੇ ਬਾਅਦ ਉੱਧਰ ਤਾਂ ਬਹੁਤ ਭੀੜ ਸੀ ਤੇ ਘੋੜੇ ਘੂੜੇ ਵੀ ਬਹੁਤ ਲੱਤੇ ਮਾਰਦੇ ਤੇ। ਤੇ ਮਿਲਦੇ ਆ ਜੀ ਕਿਸੇ ਅਗਲੇ ਬਲੌਗ 'ਚ। ਓਕੇ ਜੀ, ਧੰਨਵਾਦ।